ਤਨ ਨਾ ਸ੍ਰੀ ਵਾਰ ਹੈ ਗੁਰੂ ਸਾਹਿਬ ਜੀ ਸੁਹੀ ਮਲਾ ਕਲਾ ਕਾਫੀ ਸੰਮਾਣ ਇੱਕ ਰੰਗ ਕਾਲ ਸਤਿਗੁਰ ਪ੍ਰਸਾਦ ਮਨਸ ਜਨਮ ਬੁਲੰਬ ਬਰਮਕ ਪਾਇਆ ਮਨ ਤਨ ਹੋਇਆ ਪਾਇਆ ਮਾਨਸ ਜਨਮ ਦੁਲੰਬੁਰ ਮੁਰਮਕ ਪਾਇਆ ਮਨ ਤਨ ਹੋਏ ਦੁਲੰਬ ਜੇ ਸਤਗੁਰ ਪਾਇਆ ਚੱਲਦਾ ਰੂਪਾ ਸਵਾਰ ਵੰਕਰ ਸਚ ਲੈ ਪਤ ਪਾਰੇ ਦਰਬਾਰ ਸਤਗੁਰ ਸਬਦ ਪੈ ਲਾ ਮੰਨ ਕੰ ਸਚ ਸਲਾਹੇ ਸਚ ਨਾਲ ਰੰਗਾ ਮਨ ਵਾਨਿਆ ਗੁਰੂ ਪੂਰਾ ਪਾਇਆ ਹੋ ਜੀਵਾ ਗੁਰਸਾਲ ਅੰਦਰ ਤੂੰ ਵਸੈ ਤੂੰ ਵਸੈ ਮਨ ਮਾਏ ਸਹਜ ਰਸ ਸਮਝਾਏ ਆਖੋ ਕੇ ਤੜਾ ਦੁਰਮukh ਹਰ ਗੁਣ ਗਾਏ ਰੱਗ ਰਗੇ ਤੜਾ ਨਿਤ ਨਿਤ ਆਪਣਾ ਮਨ ਮੁਖ ਪਰਮਪੁਲਾਣਾ ਨਾ ਕਿਸ ਰੰਗ ਹੈ ਮਰਸੀ ਹੋਏ ਵਿਜਾਣਾ ਮਨ ਤਨ ਪਗ ਹੈ ਭੁੱਖੀ ਕਾਰ ਕਮਾਏ ਲਾ

ਆਪ ਦੇ ਵਾਸਰ ਹਰ ਬੰਨ ਦਾ ਬਸੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ